ਸਾਡਾ ਭਾਈ ਆ ਜਿਹਨੇ ਟਰੱਕ ਚਲਾਇਆ ਫਲੋਰੀਡਾ ਦੇ ਵਿੱਚ, ਜੇ ਰੋਲਸ ਰਿਵਰਸਡ ਹੁੰਦੇ, ਜੇ ਡਰਾਈਵਰ ਗੋਰਾ, ਚਿੱਟਾ, ਕਾਲਾ, ਮੈਕਸੀਕਨ ਹੁੰਦਾ ਤੇ ਜਿਹੜੇ ਫੈਮਿਲੀ ਮੈਂਬਰਸ ਮਰੇ ਆ ਗੱਡੀ ਦੇ ਵਿੱਚ, ਜੇ ਉਹ ਤਿੰਨ ਜਾਣੇ ਪੰਜਾਬੀ ਸਿੱਖ ਪਰਿਵਾਰ ਦੇ ਹੁੰਦੇ, ਤਾਂ ਉਦੋਂ ਤੁਸੀਂ
ਸਤਿ ਸ੍ਰੀ ਅਕਾਲ ਦੋਸਤੋ, ਪਿਛਲੇ ਕਈ ਦਿਨਾਂ ਤੋਂ ਹਰਜਿੰਦਰ ਸਿੰਘ ਦਾ ਮਸਲਾ ਹੈ ਜਿਹੜਾ ਬਹੁਤ ਹੀ ਜ਼ਿਆਦਾ ਉਲਝਿਆ ਹੋਇਆ ਹੈ। ਐਸੇ ਨਾਲ ਹੀ Amber ਧਾਲੀਵਾਲ, ਜੋ ਕਿ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਉਹਨਾਂ ਨੇ ਇਸ ਦੇ ਖਿਲਾਫ ਕੁਝ ਸ਼ਬਦ ਕਹਿ ਦਿੱਤੇ। ਉਸ ਤੋਂ ਬਾਅਦ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਡਰਾਈਵਰ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਬੋਲੇ ਹਨ। ਐਸੇ ਨਾਲ ਹੀ ਜਦੋਂ ਸਾਰੇ ਪੰਜਾਬੀਆਂ ਨੇ ਹਰਜਿੰਦਰ ਸਿੰਘ ਦਾ ਸਾਥ ਦਿੰਦੇ ਹੋਏ Amber ਧਾਲੀਵਾਲ ਨੂੰ ਠੋਕਵਾਂ ਜਵਾਬ ਦਿੱਤਾ ਤੇ ਕੁਝ ਅਜਿਹੇ ਸ਼ਬਦ ਕਹੇ ਜਿਸ ਤੋਂ ਬਾਅਦ Amber ਧਾਲੀਵਾਲ ਦੁਬਾਰਾ ਤੋਂ ਲਾਈਵ ਹੋ ਗਈ। ਉਸਨੇ ਕਿਹਾ ਵੀ ਮੇਰੀ ਥੋੜੀ ਜਿਹੀ ਗੱਲ ਨੂੰ ਹੀ ਕਿੰਨਾ ਵਧਾ ਚੜਾ ਕੇ ਤੁਸੀਂ ਬਿਆਨ ਕਰਦੇ ਹੋ।
ਗੱਲ ਕੀਤੀ ਕੀ ਸੀਗੀ ਮੈਂ ਤੇ ਬਣ ਕੀ ਗਈ ਆ, ਤੇ ਕਮੈਂਟਸ ਕੀ ਹੋਣੇ ਚਾਹੀਦੇ ਸੀਗੇ ਤੇ ਕਰ ਕੀ ਰਹੇ ਹੋ ਤੁਸੀਂ। ਪਹਿਲੀ ਗੱਲ ਜਿਹੜੀ ਇਹ ਇੰਨੀ ਹਾਈਲਾਈਟ ਹੋਈ ਆ ਨਾ ਗੱਲ, ਫਲੋਰੀਡਾ ਵਾਲੇ ਭਾਈ ਦੀ ਗੱਲ ਜਿਹੜੀ ਹੋਈ ਆ, ਇਹ ਹੋਈ ਕਿਸ ਗੱਲੋਂ ਆ? ਕਿਹੜੀ ਕਿਹੜੀ ਕਮਿਊਨਿਟੀ ਨੇ ਹਾਈਲਾਈਟ ਇਹ ਗੱਲ ਕੀਤੀ ਆ? ਸਾਡਿਆਂ ਨੇ ਕੀਤੀ ਆ। ਸਾਡੇ ਟਰੱਕਾਂ ਵਾਲੇ ਵੀਰਾਂ ਨੇ ਇੰਨੀਆਂ ਸ਼ੇਅਰ ਕਰ ਕਰਕੇ, ਕਰ ਕਰਕੇ, ਵਾਇਰਲ ਕਰ ਕਰਕੇ ਇਹਦੀ ਸਟੋਰੀ ਵੀ ਹਾਂ ਵੀ ਇਹਨੇ ਸਾਡਾ ਕੰਮ ਖਰਾਬ ਕਰਤਾ ਆ, ਵੀ this and that, ਇੰਨੀ ਹਾਈਲਾਈਟ ਕਰਕੇ, ਗਾਲਾਂ ਕੱਢ ਕੇ ਉਸ ਮੁੰਡੇ ਨੂੰ ਤੇ ਉਹਦੇ ਪੂਰੇ ਪਰਿਵਾਰ ਨੂੰ ਗਾਲਾਂ ਕੱਢ ਕੱਢ ਕੇ, ਇੰਨਾ ਬਦਨਾਮ ਕਰਕੇ, ਹੁਣ ਜਦੋਂ ਜੇਲ੍ਹ 'ਚ ਚਲ ਗਿਆ ਤਾਂ ਹੁਣ ਸਾਰੇ ਸਿੰਪਥੀ ਲਈ ਉਹ ਭਾਲਦੇ ਆ ਉਹਦੇ ਲਈ ਵੀ ਹਾਂ ਵੀ ਕਿੰਨਾ ਮਾੜਾ ਹੋਇਆ। ਇਹੀ ਤਾਂ ਸਭ ਤੋਂ ਘਟੀਆ ਗੱਲ ਆ ਸਾਡੀ ਕਮਿਊਨਿਟੀ ਦੀ, ਵੀ ਕਹਿੰਦੇ ਤਾਂ ਤੁਸੀਂ ਐਵੇਂ ਆ ਵੀ ਹਾਂ ਹਾਂ ਬਈ ਅਸੀਂ ਸਪੋਰਟ ਕਰਦੇ ਆ ਇੱਕ ਦੂਜੇ ਦੀ, ਥੱਲੇ ਲਾਹੁਣ ਨੂੰ ਇੱਕ ਮਿੰਟ ਨਹੀਂ ਲਾਉਂਦੇ ਤੁਸੀਂ ਕਿਸੇ।